ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਤਲਵਾਰ ਜਿੱਥੇ ਪ੍ਰੇਮ ਨੂੰ ਕਤਲ ਕਰਕੇ ਕੁਲ ਕੁਲਾਂ ਹੋ ਕੇ ਨਹੀਂ ਲਟਕਦੀ, ਪਰ ਪ੍ਰੇਮ ਦੇ ਬਾਗ ਦੀ ਰੱਖਿਆ ਕਰਨ ਵਾਲੀ ਵਾੜ ਬਣ ਕੇ ਖੜੋਂਦੀ ਹੈ। ਜਿੱਥੇ ਤਲਵਾਰ ਦੀ ਤਹਿ ਵਿੱਚ ਲਾਲਚ ਤੇ ਕ੍ਰੋਧ ਨਹੀਂ, ਪਰ ਦਇਆ ਤੇ ਉਤਸ਼ਾਹ ਹੈ। ਇਹ ਤਲਵਾਰ ਅਰੋਗਾਂ ਨੂੰ ਰੋਗ ਹੋ ਕੇ ਨਹੀਂ ਚੰਬੜਦੀ, ਪਰ ਨਮੋ ਰੋਗ ਰੋਗ ਦੇ ਅਸੂਲ ਵਾਂਗੂ ਰੋਗ ਨੂੰ ਰੋਗ ਰੂਪ ਹੋ ਰਹੀ ਹੈ। ਇਹ ਤਲਵਾਰ ਅਮਨ ਲਈ ਜ਼ੁਲਮ ਦਾ ਰੂਪ ਨਹੀਂ ਧਾਰ ਰਹੀ, ਪਰ ਜ਼ੁਲਮ ਲਈ ਅਮਨ ਰੂਪ ਧਾਰਦੀ ਹੈ। ਇਹ ਤਲਵਾਰ ਭਿਆਨਕ ਰਸ ਦਾ ਉਦੀਪਨ ਨਹੀਂ ਹੈ, ਪਰ ਬੀਰ ਰਸ ਦਾ ਅਲੰਬਨ ਹੈ। ਇਹ ਤਲਵਾਰ ਵੈਰ ਭਾਵ ਨਾਲ ਭਰਾ ਨੂੰ ਵੈਰੀ ਜਾਣ ਕੇ ਗਰਦਨ ਤੋੜਨ ਵਾਲੀ ਨਹੀਂ, ਪਰ ਭਰਾਵਾਂ ਨੂੰ ਵੈਰੀ ਜਾਣ ਕੇ ਗਰਦਨ ਤੋੜਨ ਵਾਲਿਆਂ ਦੀ ਤਲਵਾਰ ਦੇ ਅੱਗੇ ਸੱਚੀ ਢਾਲ ਹੈ। ਹਾਂ, ਇਸ ਦਾ ਧਾਰਨਾ ਤੇ ਇਸ ਨੂੰ ਦਾਰੂ ਰੂਪ ਰੱਖਣਾ ਦਾਨੇ ਹੀ ਵੈਦ ਦਾ ਕੰਮ ਹੈ। ਅੱਲ੍ਹੜਾਂ ਦੇ ਹੱਥ ਆਈ ਇਹ ਆਪਣੇ ਹੀ ਪੜਛੇ ਲਾਹੁੰਦੀ ਹੈ। ਇਹ ਖੜਗਧਾਰੀ ਸੰਸਾਰ ਨੂੰ ਉਸ ਚੋਟੀ ਤੇ ਲਿਜਾਇਆ ਚਾਹੁੰਦੀ ਹੈ ਜਿੱਥੇ ਤਲਵਾਰਾਂ ਦੀ ਲੋੜ ਨਹੀਂ, ਪਰ ਸੰਸਾਰ ਦੀ ਮੂਰਖਤਾ ਨੇ ਵਿਚਲੀ ਘਾਟੀ ਜ਼ੁਲਮ ਦੀ ਤਲਵਾਰਾਂ ਨਾਲ ਐਸੀ ਭਰ ਦਿੱਤੀ ਹੈ ਕਿ ਦਾਨਾ ਖੜਗਧਾਰੀ ਹੀਰੇ ਨਾਲ ਹੀਰਾ ਵਿੰਨ੍ਹਣ ਵਾਲੀ ਹਿਕਮਤ ਕਰਕੇ ਸੰਸਾਰ ਨੂੰ ਤਲਵਾਰ ਦੇ ਹੀ ਆਸਰੇ ਉਸ ਭਿਆਨਕ ਘਾਟੀ ਤੋਂ ਕੱਢ ਕੇ ਉੱਥੇ ਲਿਜਾ ਸਕਦਾ ਹੈ ਔਰ ਲੈ ਗਿਆ ਹੈ। ਇਸ ਦਾਨਾ ਹਕੀਮ ਦੀ ਕਮਰ ਨਾਲ ਲਟਕਦੀ ਇਹ ਤਲਵਾਰ ਨਹੀਂ ਦੱਸਦੀ ਕਿ ਅਸੀਂ ਜ਼ੁਲਮ ਕਰ ਸਕਦੇ ਹਾਂ, ਪਰ ਇਹ ਦੱਸਦੀ ਹੈ ਕਿ ਅਸੀਂ ਜ਼ੁਲਮ ਦੀ ਤਲਵਾਰ ਅੱਗੇ ਨਿਤਾਣੇ ਹੋ ਗਏ ਦਰਦਮੰਦਾਂ ਦੇ ਦੁਆਲੇ ਇਸ ਬੀਰਤਾ ਦੀ ਕਾਰ ਕੱਢ ਸਕਦੇ ਹਾਂ। ਧੰਨ ਹਨ ਉਹ ਜੋ ਇਸ ਦੁਰਗਾ ਦਾ ਇਹ ਯੋਗ ਵਰਤਾਓ ਕਰ ਸਕਦੇ ਹਨ, ਪਰ ਜੋ ਇਸ ਦਾ ਅਯੋਗ ਵਰਤਾਓ ਕਰਦੇ ਹਨ, ਉਹਨਾਂ ਲਈ ਸ਼ੋਕ ਹੈ ਔਰ ਉਹਨਾਂ ਲਈ ਹਾਏ ਹਾਏ ਹੈ। ਪਿਆਰਿਓ, ਅੱਜ ਪ੍ਰੇਮ ਦੇ ਪੁਤਲੇ, ਜਿਨ੍ਹਾਂ ਨੇ ਜ਼ੁਲਮ ਦੀ ਬਰਖਾ ਲਈ ਛਤਰੀ ਭਿੱਜਦਿਆਂ ਉੱਤੇ ਤਾਣੀ ਹੈ, ਆ ਰਹੇ ਹਨ। ਗਵਾਲੀਅਰ ਦੇ ਕਿਲ੍ਹੇ ਵਿੱਚੋਂ ਉਮਰਾਂ ਦੇ 52 ਕੈਦੀ ਛੁਡਾ ਆਏ ਹਨ। ਗਵਾਲੀਅਰ ਦੇ ਕਿਲ੍ਹੇ ਤੋਂ ਹੀ ਨਹੀਂ, ਸਗੋਂ ਉਹਨਾਂ ਨੂੰ ਮੂਰਖਤਾ ਦੇ ਕਿਲ੍ਹੇ ਵਿੱਚੋਂ ਵੀ ਕੱਢ ਆਏ ਹਨ। ਖਿਮਾ ਦੀ ਤਲਵਾਰ ਤੇ ਪਿਆਰ ਦੀ ਤਲਵਾਰ ਉਹਨਾਂ ਦੇ ਅੰਦਰ ਪਵਾ ਆਏ ਹਨ। ਉਹਨਾਂ ਦੀ ਗਾਤਰੇ ਦੀ ਤਲਵਾਰ ਨੂੰ ਜ਼ੁਲਮ ਦੇ ਖੂਨ ਤੋਂ ਧੋ ਕੇ ਦੀਨ ਰੱਖਿਆ ਦੀ ਢਾਲ ਬਣਾ ਆਏ ਹਨ। ਐਸੇ ਪਿਆਰੇ ਅੱਜ ਘਰ ਆ ਰਹੇ ਹਨ। ਅੰਮ੍ਰਿਤਸਰ ਜਿਸ ਵੇਲੇ ਆਪ ਨੂੰ ਸੁਨਹਿਰੀ ਕਲਸਾਂ ਨਾਲ ਚਮਕਦਾ ਦਿਸਿਆ, ਘੋੜੇ ਤੋਂ ਉਤਰ ਕੇ ਪਿਆਰੇ ਸਤਿਗੁਰਾਂ ਦੇ ਅਦਬ ਵਿੱਚ ਪੈਦਲ ਹੋ ਗਏ ਹਨ। ਅੱਗੋਂ ਸੰਗਤਾਂ ਆ ਰਹੀਆਂ ਹਨ। ਇੱਧਰ ਵੀ ਭਾਈ ਬੁੱਢਾ, ਭਾਈ ਜੇਠਾ ਆਦਿਕ ਹੋਰ ਸਾਰੇ ਸਿੱਖ ਗੁਰੂ ਚੰਦ ਉਦਾਲੇ ਤਾਰਾ ਮੰਡਲ ਬਣ ਕੇ ਸ਼ਬਦ ਪੜ੍ਹ ਰਹੇ ਹਨ। ਉੱਧਰ ਭਾਈ ਗੁਰਦਾਸ, ਭਾਈ ਸਾਈਂ ਦਾਸ ਤੇ ਸਾਰੇ ਮੁਖੀ ਸਿੱਖ ਗਲ ਪੱਲੇ, ਦਿਲ ਸਾਈਂ, ਮੁਖ ਸ਼ਬਦਾਂ, ਨੇਤਰ ਪ੍ਰੇਮ ਨਾਲ ਭਰੇ ਆ ਰਹੇ ਹਨ। ਪ੍ਰੇਮ ਦਾ ਸੰਗਮ ਹੋ ਗਿਆ, ਚਰਨੀਂ ਢਹਿ ਪਏ, ਮਿਲੇ, ਵਿਛੜੇ ਮਿਲੇ।
ਗੁਰੂ ਸਮੁੰਦ ਨਦੀ ਸਭ ਸਿੱਖੀ ਮਿਲ ਪਏ। ਫਿਰ ਸਿੱਧੇ ਹਰਿਮੰਦਰ ਜੀ ਨੂੰ ਆਏ। ਸ੍ਰੀ ਅਕਾਲ ਤਖਤ ਸਾਹਿਬ ਜੀ ਆਏ। ਭਾਈ ਗੁਰਦਾਸ ਜੀ ਨੇ ਅਰਦਾਸਾ ਸੋਧਿਆ। ਫਿਰ ਅੰਦਰ ਸ੍ਰੀ ਹਰਿਮੰਦਰ ਜੀ ਵਿੱਚ ਗਏ, ਕੜਾਹ ਪ੍ਰਸ਼ਾਦ ਚੜ੍ਹਾਇਆ। ਭਾਈ ਬੁੱਢਾ ਜੀ ਨੇ ਅਰਦਾਸਾ ਕੀਤਾ, ਕੀਰਤਨ ਹੋਇਆ, ਪ੍ਰਸ਼ਾਦ ਵਰਤਿਆ। ਫਿਰ ਗੁਰੂ ਜੀ ਸ਼ਹਿਰ ਵਿੱਚ ਆਏ। ਬਾਜ਼ਾਰ ਕਤਾਰਾਂ ਮਨੁੱਖਾਂ ਨਾਲ ਭਰੇ ਪਏ ਹਨ। ਕੋਠੇ ਇਸਤਰੀਆਂ ਦੇ ਭਾਰ ਨਾਲ ਲੱਦੇ ਪਏ ਹਨ। ਸ਼ਬਦਾਂ ਦੀ ਘਨਘੋਰ ਹੋ ਰਹੀ ਹੈ, ਫੁੱਲਾਂ ਦੀ ਵਰਖਾ ਹੋ ਰਹੀ ਹੈ, ਗੁਲਾਬ ਦੇ ਤਰੌਂਕੇ ਵਸ ਰਹੇ ਹਨ, ਸਿਹਰੇ ਤੇ ਮਾਲਾ ਗਲੇ ਪੈ ਰਹੇ ਹਨ, ਮੱਥਿਆਂ ਤੇ ਸੀਸ ਬੰਦਨਾ ਦੀ ਵਾਰ ਨਹੀਂ ਆਉਂਦੀ, ਸ਼ਬਦਾਂ ਦੀ ਘਨਘੋਰ ਨਾਲ ਆਕਾਸ਼ ਗੂੰਜ ਰਿਹਾ ਹੈ। ਗੁਰੂ ਸੰਗਤ ਤੇ ਮੰਨੇ ਪਰਮੰਨੇ ਗੁਰੂ ਘਰ ਸੰਗਤ ਨੂੰ ਵੱਡਾ ਜਾਣਨ ਵਾਲੇ ਗੁਰੂ ਪ੍ਰੇਮ ਕਰਦੇ ਤੇ ਪ੍ਰੇਮ ਕੀਤੇ ਜਾਂਦੇ ਪ੍ਰੇਮੀਆਂ ਦੇ ਮੰਡਲ ਵਿੱਚ ਕਿਸ ਤਰ੍ਹਾਂ ਲੰਘ ਰਹੇ ਹਨ, ਜਿਕੂੰ ਪ੍ਰੇਮ ਭਰੀਆਂ ਹੰਸਾਂ ਦੀਆਂ ਡਾਰਾਂ ਵਿੱਚੋਂ ਰਾਜ ਹੰਸ ਪ੍ਰੇਮ ਭਰਿਆ ਲੰਘਦਾ ਹੈ। ਸਨੇ ਸਨੇ ਘਰ ਪਹੁੰਚੇ, ਮਾਤਾ ਦੇ ਡੇਰੇ ਗਏ। ਉਹ ਸ਼ਾਂਤ ਰਸ ਵਿੱਚ ਪੂਰੀ, ਸਭ ਤਰ੍ਹਾਂ ਨਿਪੁੰਨ ਮਾਤਾ ਪ੍ਰੇਮ ਵਿੱਚ ਭਰੀ, ਪਿਆਰੇ ਪੁੱਤਰ ਤੇ ਸਤਿਗੁਰਾਂ ਦੇ ਨਿਵਾਜੇ ਗੁਰੂ ਦੀ ਤਾਂਘ ਵਿੱਚ ਖੜ੍ਹੀ ਹੈ। ਜਗਤ ਗੁਰੂ ਮਰਿਆਦਾ ਦੇ ਪੂਰੇ ਮਾਤਾ ਦੇ ਚਰਨਾਂ ਪਰ ਡਿੱਗਦੇ ਹਨ। ਮਮਤਾ ਭਰੀ ਮਾਂ ਮਾਤਰੀ ਪ੍ਰੇਮ ਵਿੱਚ ਚੱਕ ਕੇ ਗਲ ਲਾਉਂਦੀ ਤੇ ਮੱਥਾ ਸੁੰਘਦੀ ਹੈ, ਪਰ ਦੂਸਰੀ ਆਨ ਵਿੱਚ ਗੁਰੂ ਪ੍ਰੇਮ ਦੇ ਲਹਿਰੇ ਨਾਲ ਸ਼ਰਧਾ ਨਾਲ ਚਰਨਾਂ ਵੱਲ ਝੁਕਦੀ ਹੈ, ਪਰ ਉਹ ਪੂਰਾ ਗੁਰੂ ਮੱਥਾ ਝੁਕਣ ਵੀ ਨਹੀਂ ਦਿੰਦਾ ਔਰ ਮਾਤਾ ਵਿੱਚ ਆਪਣੇ ਪਿਆਰੇ ਸਤਿਗੁਰੂ ਪਿਤਾ ਦੀ ਮੂਰਤ ਵੇਖਦਾ ਵੇਖਦਾ ਗੁਰੂ ਪ੍ਰੇਮ ਵਿੱਚ ਪਰੋਤਾ ਸਜਲ ਨੇਤਰ ਹੋ ਜਾਂਦਾ ਹੈ। ਲੋਕੋ, ਇਹਨਾਂ ਆਤਮ ਪ੍ਰੇਮ ਦੇ ਜਾਣੂਆਂ ਦੇ ਕੌਤਕਾਂ ਨੂੰ ਕੌਣ ਸਮਝੇ? ਰਸ ਸੰਗਮ ਇਹਨਾਂ ਵਿੱਚ ਹੀ ਹੁੰਦੇ ਹਨ। ਮਾਨੋ ਹਿਰਦੇ ਆਕਾਸ਼ ਵਿੱਚ ਆਤਮ ਰਸਾਂ ਦੀ ਆਕਾਸ਼ੀ ਪੀਂਘ ਪੈ ਜਾਂਦੀ ਹੈ। ਇੱਕ ਪਾਸੇ ਤਾਂ ਮਾਤਾ ਜੀ ਪੁੱਤਰ ਰਸ ਵਿੱਚ ਭਰੇ ਪਏ ਹਨ, ਇੱਕ ਦੂਜੇ ਨਾਲ ਇੱਕ ਹੋ ਰਹੇ ਹਨ। ਦੂਜੇ ਸ਼ਰਧਾ ਤੇ ਨਿਮਰਤਾ ਵਿੱਚ ਭਗਤੀ ਰਸ ਭਰ ਰਿਹਾ ਹੈ। ਤੀਜੇ ਗੁਰੂ ਭਾਵਨਾ ਦਾ ਸ਼ਾਂਤ ਰਸ ਪ੍ਰੇਮ ਸਥਾਈ ਵਾਲਾ ਦੁਵੱਲੀ ਪੂਰਤ ਹੋ ਰਿਹਾ ਹੈ। ਪਰ ਮਰਿਆਦਾ ਪੁਰਸ਼ੋਤਮ ਗੁਰੂ ਜੀ ਨੇ ਮਾਤਾ ਨੂੰ ਮਾਤਾ ਤੇ ਨਿੱਜ ਨੂੰ ਪੁੱਤਰ ਜਾਣ ਕੇ ਉਹ ਆਦਰ ਤੇ ਸਤਿਕਾਰ ਕੀਤਾ ਹੈ ਕਿ ਜੋ ਲੋਕਾਂ ਲਈ ਨਮੂਨਾ ਹੈ ਕਿ ਸਰੀਰਕ ਪ੍ਰਤਾਪ ਪਾ ਕੇ, ਚਾਹੇ ਆਤਮ ਸੱਤਿਆ ਦੇ ਸੁਆਮੀ ਹੋ ਕੇ, ਮਾਤਾ ਪਿਤਾ ਸਦਾ ਵੱਡੇ ਔਰ ਸਦਾ ਸਤਿਕਾਰਯੋਗ ਹਨ ਔਰ ਕਦੇ ਕੋਈ ਹਾਲਤ ਐਸੀ ਨਹੀਂ ਹੈ ਕਿ ਔਲਾਦ ਮਾਪਿਆਂ ਨੂੰ ਆਪਣੇ ਅੱਗੇ ਝੁਕਾਵੇ। ਜਦ ਗੁਰੂ ਇਹ ਨਮੂਨਾ ਦੱਸਦੇ ਹਨ, ਤਦ ਜੀਵਾਂ ਨੂੰ ਮਾਪਿਆਂ ਦਾ ਸਤਿਕਾਰ ਕਿੰਨਾ ਵਧੀਆ ਚਾਹੀਏ। ਹੁਣ ਮਾਤਾ ਨੇ ਆਦਰ ਨਾਲ ਬਿਠਾ ਕੇ ਸਾਰਾ ਹਾਲ ਰਤਾ ਰਤਾ ਕਰਕੇ ਸੁਣਿਆ। ਸਾਰਾ ਸੁਣ ਕੇ ਗਲ ਵਿੱਚ ਪੱਲਾ ਪਾ ਕੇ ਖੜੋ ਗਈ, ਨਾਲ ਗੁਰੂ ਜੀ ਖੜੋ ਗਏ।
ਅਕਾਲ ਪੁਰਖ ਸਤਿਗੁਰਾਂ ਦਾ ਧਿਆਨ ਕੀਤਾ ਔਰ ਬੜੇ ਪ੍ਰੇਮ ਨਾਲ ਅਰਦਾਸਾ ਸੋਧਿਆ ਤੇ ਵਾਹਿਗੁਰੂ ਦੀ ਕਿਰਪਾਲਤਾ ਦਾ ਸ਼ੁਕਰਾਨਾ ਕੀਤਾ। ਇਸ ਵੇਲੇ ਦੇ ਪ੍ਰੇਮ ਤੇ ਧੰਨਵਾਦ ਵਿੱਚ ਮਾਤਾ ਤੇ ਗੁਰੂ ਜੀ ਲਿਵਲੀਨ ਹੋ ਗਏ ਔਰ ਘੜੀ ਭਰ ਨੇਤਰ ਨਹੀਂ ਖੁੱਲ੍ਹੇ। ਬਹੁਤ ਚਿਰ ਮਾਤਾ ਜੀ ਪਾਸ ਬੈਠੇ ਰਹੇ। ਪ੍ਰੇਮ ਦੀ ਬਹੁਲਤਾ ਵਿੱਚ ਮਾਤਾ ਜੀ ਨੂੰ ਉਪਕਾਰ ਯਾਦ ਆਇਆ। ਇਸ ਸੁੱਖ ਨੂੰ ਕੱਲਿਆਂ ਮਾਤਾ ਜੀ ਕਦ ਮਾਣ ਸਕਦੇ ਸੀ। ਬ੍ਰਹਮ ਗਿਆਨੀ ਪਰਉਪਕਾਰ ਉਮਾਹਾ। ਬੀਬੀ ਰਾਮੋ ਨੂੰ ਸੱਦਿਆ। ਭਾਈ ਸਾਈਂ ਦਾਸ ਜੀ, ਭਾਈ ਨਰੈਣ ਦਾਸ ਜੀ ਤੇ ਬੇਬੇ ਪ੍ਰੇਮ ਦੇਵੀ ਜੀ ਆਦਿ ਸਾਰਾ ਪਰਿਵਾਰ ਸੱਦਿਆ। ਗੁਰੂ ਜੀ ਆਪਣੇ ਪਰਮ ਪ੍ਰੇਮੀ ਸਹੁਰੇ ਪਰਿਵਾਰ ਨੂੰ ਮਿਲ ਕੇ ਗਦਗਦ ਹੋਏ। ਸਭ ਨੂੰ ਆਤਮ ਲਾਭ ਵਰ ਦਿੱਤੇ। ਢੇਰ ਚਿਰ ਵਾਰਤਾਲਾਪ ਹੁੰਦੇ ਰਹੇ। ਬੀਬੀ ਦਮੋਦਰੀ ਜੀ ਨੇ ਪਿਆਰੇ ਪਤੀ ਦੇ ਚਰਨ ਕੰਵਲ ਪਰਸੇ। ਇਸ ਪ੍ਰਕਾਰ ਪਰਿਵਾਰ ਦੇ ਪਿਆਰ ਤੇ ਖੁਸ਼ੀ ਦੇ ਰੰਗਾਂ ਵਿੱਚ ਗੁਰੂ ਉਦਾਲੇ ਮਾਨੋ ਪਰਵਾਰ ਪੈ ਰਿਹਾ ਸੀ। ਦਿਨ ਇਉਂ ਲੰਘਿਆ, ਰਾਤ ਆਪਣੇ ਸੁੱਖ ਆਸਣ ਵਿੱਚ ਜਾ ਬਿਰਾਜੇ। ਪਹਿਲੀ ਰਾਤ ਰਹਿੰਦੀ ਗੁਰੂ ਜੀ ਉੱਠੇ, ਇਸ਼ਨਾਨ ਕਰਕੇ ਸ੍ਰੀ ਹਰਿਮੰਦਰ ਜੀ ਆਏ। ਆਸਾ ਦੀ ਵਾਰ ਲੱਗੀ ਤੇ ਭੋਗ ਪਏ ਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਆ ਬਿਰਾਜੇ। ਇੱਥੇ ਪਿਆਰੇ ਸਿੱਖ ਆ ਜੁੜੇ, ਵਾਰਤਾਲਾਪ ਹੋਈਆਂ। ਅਨੇਕ ਪ੍ਰੇਮੀਆਂ ਦੇ ਪ੍ਰੇਮ ਪੂਰਨ ਹੋਏ। ਭਾਈ ਸਿੰਧੀ ਜੀ ਵੀ ਇਕਲਵੰਜੇ ਬੈਠੇ ਸੀ। ਗੁਰੂ ਜੀ ਦੀ ਨਜ਼ਰ ਉੱਥੇ ਪਈ। ਪਾਸ ਸੱਦ ਕੇ ਕਹਿਣ ਲੱਗੇ, ਸੁਣਾਓ ਸੱਜਣ ਜੀ, ਕੀ ਹਾਲ ਹੈ? ਉੱਤਰ ਦੇਣ ਥਾਂ ਉਸ ਦਾ ਹਿਰਦਾ ਸ਼ੁਕਰ ਤੇ ਪ੍ਰੇਮ ਨਾਲ ਉਛਲ ਪਿਆ ਔਰ ਚਰਨਾਂ ਕਵਲਾਂ ਤੇ ਢਹਿ ਪਿਆ। ਸਤਿਗੁਰਾਂ ਨੇ ਸਾਰੀ ਵਿਥਿਆ ਪੁੱਛੀ, ਪਰ ਬੋਲੇ ਕੌਣ? ਇਹ ਪ੍ਰੇਮ ਦੀ ਬਹੁਲਤਾ ਵੇਖ ਕੇ ਸਤਿਗੁਰਾਂ ਨੇ ਮਸਤਕ ਤੇ ਹੱਥ ਲਾਇਆ ਔਰ ਥਾਪੀ ਦੇ ਕੇ ਕਿਹਾ, ਨਿਹਾਲ, ਨਿਹਾਲ। ਇਤਨਾ ਕਹਿਣਾ ਸੀ ਕਿ ਉਹ ਜਿਸ ਨੂੰ ਨਾਮ ਕਰਕੇ ਭਾਈ ਢੋਲਦਾ ਸੀ, ਜਿਸ ਲਈ ਸੇਵਾ, ਬਾਣੀ, ਸ਼ੁਕਰ, ਬੇਨਤੀ ਨੇ ਤਿਆਰੇ ਕਰ ਦਿੱਤੇ ਸਨ, ਉਸ ਦੇ ਸਾਰੇ ਸਰੀਰ ਵਿੱਚੋਂ ਫੁੱਟ ਨਿਕਲਿਆ। ਜ਼ਮੀਨ ਅਸਮਾਨ ਦਾ ਰੰਗ ਬਦਲ ਗਿਆ। ਉਸ ਲਈ ਦੁਨੀਆ ਹੋਰ ਹੋ ਗਈ, ਆਪਾ ਹੋਰ ਹੋ ਗਿਆ। ਗੁਰੂ ਨੂੰ ਪਿਆਰ ਕਰਦਿਆਂ ਗੁਰੂ ਦਾ ਪਿਆਰਾ ਹੋ ਗਿਆ। ਸਰੀਰ ਵਿੱਚ ਆਤਮਾ ਤੇ ਆਤਮਾ ਵਿੱਚ ਪਰਮਾਤਮਾ ਔਰ ਪਰਮਾਤਮਾ ਵਿੱਚ ਸਰੀਰ ਕੁਛ ਐਦਾਂ ਲਿਸ਼ਕਿਆ ਕਿ ਪ੍ਰਤੱਖ ਦਿਸ ਪਿਆ ਔਰ ਦਰਸ਼ਨ ਅਨੁਭਵ ਵਿੱਚ ਟਿਕਾਉ ਪੈ ਗਿਆ। ਸਿੰਧੀ ਭਾਈ ਨਦਰੀ ਨਦਰ ਨਿਹਾਲ ਹੋ ਗਿਆ। ਸਤਿਗੁਰਾਂ ਨੇ ਭਾਈ ਜੋਧਾ ਨਾਮ ਬਖਸ਼ਿਆ ਔਰ ਸਿੱਖੀ ਦੀ ਸੇਵਾ ਸੌਂਪੀ ਔਰ ਨਾਲ ਨਾਲ ਹੀ ਸਾਈਂ ਦਾਸ ਜੀ ਪਰ ਕਿਰਪਾ ਤੇ ਕਿਰਪਾ ਹੋਈ। ਸਤਿਗੁਰਾਂ ਨੇ ਉਹਨਾਂ ਦੀ ਸਿੱਖੀ, ਸਿਦਕ, ਸੇਵਾ, ਸਮਝ ਤੇ ਪ੍ਰੇਮ ਦੀ ਬਹੁਤ ਮਹਿਮਾ ਕਹੀ ਔਰ ਇਹ ਆਗਿਆ ਕੀਤੀ ਕਿ ਜਿਕੂੰ ਭਾਈ ਜੋਧੇ ਤੇ ਕਿਰਪਾ ਕੀਤੀ ਜੇ, ਐਸੇ ਤਰ੍ਹਾਂ ਢੇਸੇ ਨੂੰ ਵੀ ਧਾਰਨਾ।
ਭਾਈ ਸਾਈਂ ਦਾਸ ਜੀ ਇਹ ਕਦ ਸਹਾਰ ਸਕਦੇ ਸੀ? ਕਹਿ ਤਾਂ ਕੁਛ ਨਾ ਸਕੇ, ਪ੍ਰੇਮ ਨਾਲ ਨੈਣ ਭਰ ਆਏ। ਜਾਣੀ ਜਾਣ ਗੁਰੂ ਸਮਝ ਗਏ ਕਿ ਇਹ ਹਉਮੈ ਦੇ ਮੰਡਲਾਂ ਤੋਂ ਉੱਚੇ ਉੱਡਣ ਵਾਲੇ ਹੰਸ ਆਪਣੀ ਵਡਿਆਈ ਨਹੀਂ ਸਹਾਰ ਸਕਦੇ। ਉੱਠ ਕੇ ਭਾਈ ਜੀ ਨੂੰ ਗਲਵੱਕੜੀ ਪਾ ਲਈ ਤੇ ਕਿਹਾ, ਡੱਲੇ ਦੀ ਸਿੱਖੀ ਧੰਨ ਸਾਈਂ ਦਾਸ ਨਿਹਾਲ ਨਿਹਾਲ। ਇਸ ਤਰ੍ਹਾਂ ਦੇ ਆਤਮ ਦਾਨ ਕਰਦਿਆਂ ਸੁਨੇਹਾ ਆਇਆ ਕਿ ਪਾਤਸ਼ਾਹ ਮੰਦਰ ਯਾਤਰਾ ਲਈ ਆਉਂਦਾ ਹੈ। ਸੋ ਉਸ ਵੇਲੇ ਉਸ ਨੂੰ ਮੰਦਰ ਦੀ ਯਾਤਰਾ ਕਰਵਾਈ ਗਈ। ਪਾਤਸ਼ਾਹ ਕਸ਼ਮੀਰ ਜਾ ਰਿਹਾ ਸੀ, ਜੋ ਅੰਮ੍ਰਿਤਸਰੋਂ 200 ਮੀਲ ਹੈ। ਸਤਿਗੁਰਾਂ ਅੱਗੇ ਪਾਤਸ਼ਾਹ ਨੇ ਕਸ਼ਮੀਰ ਨਾਲ ਚੱਲਣ ਦੀ ਯਾਚਨਾ ਕੀਤੀ। ਗੁਰੂ ਜੀ ਨੇ ਪ੍ਰਵਾਨ ਕੀਤੀ। ਪਾਤਸ਼ਾਹ ਤਾਂ ਤੁਰ ਗਿਆ। 2-4 ਦਿਨ ਮਗਰੋਂ ਸ੍ਰੀ ਗੁਰੂ ਜੀ ਵੀ ਲਾਹੌਰ ਤੁਰ ਗਏ। ਸਹੁਰੇ ਪਰਿਵਾਰ ਨੂੰ ਡੱਲੇ ਤੋਰ ਗਏ ਤੇ ਸੰਗਤਾਂ ਵਿਦਾ ਹੋਈਆਂ। ਕੁਝ ਸਿੱਖ ਨਾਲ ਗਏ ਔਰ ਕੁਝ ਮੰਦਰ ਦੀ ਸੇਵਾ ਵਿੱਚ ਰਹੇ। ਹੁਣ ਭਾਈ ਸਾਈਂ ਦਾਸ ਜੀ ਤੇ ਰਾਮੋ ਫੇਰ ਆਪਣੇ ਗਿਰਾਂ ਉਸੇ ਤਰ੍ਹਾਂ ਸਤਸੰਗ ਵਾੜੀ ਲਾਈ ਬੈਠੇ ਹਨ। ਇੱਕ ਦਿਨ ਭਾਈ ਸਾਈਂ ਦਾਸ ਜੀ ਬੈਠੇ ਸੀ ਕਿ ਉਹਨਾਂ ਦੇ ਘਰ ਭਾਈ ਢੇਸਾ ਫਿਰ ਆ ਗਿਆ। ਪੈਰੀਂ ਪੌਣਾ ਕਹਿ ਕੇ ਸਿਰ ਨਿਵਾਇਆ। ਭਾਈ ਜੀ ਨੇ ਵੀ ਪੈਰੀਂ ਪੌਣਾ ਕਹਿ ਕੇ ਪਾਸ ਬਹਾਲ ਲਿਆ ਤੇ ਸੁੱਖ ਸਾਂਦ ਪੁੱਛੀ। ਢੇਸਾ, ਆਪ ਦੀ ਕਿਰਪਾ ਹੈ, ਸਭ ਤਰ੍ਹਾਂ ਸੁੱਖ ਹੈ। ਭਾਈ, ਮਨ ਦੇ ਕਲੇਸ਼ ਵੀ ਹਟ ਗਏ ਹਨ। ਢੇਸਾ, ਆਪ ਦੀ ਕਿਰਪਾ ਤਾਂ ਅਪਾਰ ਹੋਈ ਹੈ, ਪਰ ਮੈਂ ਇਲਤੀ ਜਿਹਾ ਆਦਮੀ ਹਾਂ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਅੰਮ੍ਰਿਤਸਰ ਨੂੰ ਦਿੱਲੀ ਤੋਂ ਮੁੜੇ ਜਾ ਰਹੇ ਸੀ, ਤਦ ਮੈਨੂੰ ਪਤਾ ਲੱਗਾ। ਮੈਂ ਆਪਣੇ ਪਿੰਡੋਂ ਤਾਈਂ ਕਰਕੇ ਗੋਇੰਦਵਾਲ ਉਹਨਾਂ ਨੂੰ ਜਾ ਮਿਲਿਆ। ਜਾ ਕੇ ਦਰਸ਼ਨ ਕੀਤਾ, ਬਹੁਤ ਜੀਅ ਸੁਖੀ ਹੋਇਆ, ਪਰ ਆਪਣੇ ਸੁਭਾਅ ਅਨੁਸਾਰ ਮੈਂ ਕੁਛ ਮੰਗਣ ਦੀ ਥਾਂ ਇਹੋ ਪ੍ਰਸ਼ਨ ਕਰ ਦਿੱਤਾ ਕਿ ਦੀਨਾ ਬੰਧੂ ਜੀ, ਕਰਤਾਰ ਜਦ ਸ਼ੁੱਧ ਨੇਕੀ ਹੈ ਤਦ ਬਦੀ ਕਿਉਂ ਬਣਾਉਂਦਾ ਹੈ? ਗੁਰੂ ਜੀ ਆਖਣ ਲੱਗੇ, ਕਰਤਾਰ ਤਾਂ ਨੇਕੀ ਦਾ ਕਰਤਾਰ ਹੈ, ਬਦੀ ਤੂੰ ਬਣਾਉਂਦਾ ਹੈ। ਮੈਂ ਕੀਕੂੰ ਬਣਾਉਂਦਾ ਹਾਂ? ਗੁਰੂ ਜੀ, ਦਾਖਾਂ ਤੋਂ ਸ਼ਰਾਬ ਖਿੱਚਣ ਲਈ ਭੱਠੀਆਂ ਤੇ ਭਬਕੇ ਕਰਤਾਰ ਨੇ ਬਣਾਏ ਹਨ ਕਿ ਮਨੁੱਖ ਨੇ? ਮੈਂ, ਜੀ ਮਨੁੱਖ ਨੇ। ਗੁਰੂ ਜੀ, ਫਿਰ ਸ਼ਰਾਬ ਮਨੁੱਖ ਨੇ ਬਣਾਈ ਹੈ ਕਿ ਕਰਤਾਰ ਨੇ? ਮੈਂ, ਜੀ ਮਨੁੱਖ ਨੇ। ਗੁਰੂ ਜੀ, ਸ਼ਰਾਬ ਪੀ ਕੇ ਅਕਲ ਮਾਰ ਕੇ ਖੁਆਰ ਹੋਣ ਤੇ ਬਦੀ ਕਰਨੀ ਕਰਤਾਰ ਨੇ ਬਣਾਈ ਕਿ ਪੀਣ ਵਾਲੇ ਨੇ? ਮੈਂ, ਜੀ ਪੀਣ ਵਾਲੇ ਨੇ। ਗੁਰੂ ਜੀ, ਫਿਰ ਬਦੀ ਤੂੰ ਰਚੀ ਕਿ ਕਰਤਾਰ ਨੇ? ਮੈਂ ਦਬੇ ਦੰਦੀ, ਜੀ ਇਹ ਤਾਂ ਮੇਰੀ ਕਰਨੀ ਵਿੱਚੋਂ ਹੀ ਨਿਕਲ ਪਈ। ਗੁਰੂ ਜੀ, ਸੂਰਜ ਤੂੰ ਰਚਿਆ ਕਿ ਕਰਤਾਰ ਨੇ? ਮੈਂ, ਜੀ ਕਰਤਾਰ ਨੇ। ਗੁਰੂ ਜੀ, ਜੇ ਤੂੰ ਸਾਰਾ ਦਿਨ ਅੱਖਾਂ ਮੀਟ ਕੇ ਤੁਰੇਂ ਤੇ ਠੋਕਰਾਂ ਖਾਵੇਂ ਤਦ ਕਸੂਰ ਤੇਰਾ ਕਿ ਕਰਤਾਰ ਦਾ?
ਮੈਂ: ਜੀ ਮੇਰਾ। ਗੁਰੂ ਜੀ: ਢੇਸਿਆ, ਜੇ ਤੈਂ ਪੂਰਾ ਸੁਖੀ ਹੋਣਾ ਹੈ ਤਾਂ ਭਾਈ ਸਾਈਂ ਦਾਸ ਨੂੰ ਮਿਲਿਆ ਕਰ। ਮੈਂ: ਜੀ ਸਤ ਬਚਨ। ਸੋ ਦੀਨ ਦਿਆਲ ਜੀ, ਉਹਨਾਂ ਦੀ ਆਗਿਆ ਕਰਕੇ ਔਰ ਆਪਣੇ ਸੁੱਖ ਦੀ ਖਿੱਚ ਕਰਕੇ ਜੋ ਆਪ ਦੇ ਉਪਦੇਸ਼ ਤੋਂ ਪਾਏ ਹਨ, ਮੈਂ ਅੱਜ ਫੇਰ ਹਾਜ਼ਰ ਹੋਇਆ ਹਾਂ, ਕਿਰਪਾ ਕਰੋ। ਭਾਈ ਜੀ: ਸੱਜਣਾ, ਗੁਰੂ ਦੇ ਪਾਸ ਇਸ ਤਰ੍ਹਾਂ ਚਰਚਾਵਾਦ ਨਹੀਂ ਕਰੀਦੀ। ਇਹ ਆਪਣੀ ਭੁੱਲੀ ਹੋਈ ਅਕਲ ਦੇ ਸੰਸੇ ਤਾਂ ਗੁਰਾਂ ਦੇ ਘਾਈ ਵੀ ਦੂਰ ਕਰ ਦਿੰਦੇ ਹਨ। ਪਾਤਸ਼ਾਹਾਂ ਪਾਸ ਜਾ ਕੇ ਕੋਡਾਂ ਦੇ ਵਣਜ ਨਹੀਂ ਕਰੀਦੇ। ਉੱਥੇ ਜਾ ਕੇ ਤਾਂ ਹੀਰੇ ਜਵਾਹਰਾਤ ਮੰਗੀਦੇ ਹਨ, ਉੱਥੋਂ ਤਾਂ ਮੋਤੀਆਂ ਤੇ ਲਾਲਾਂ ਦੀ ਖੈਰ ਪੈਂਦੀ ਹੈ। ਢੇਸਾ, ਮੈਂ ਆਪ ਵੀ ਪਛਤਾਉਂਦਾ ਹਾਂ। ਮੈਂ ਗਿਆ ਤਾਂ ਕੁਝ ਹੋਰ ਲੈਣ ਸਾਂ, ਪਰ ਕਰਮਾਂ ਦਾ ਫੇਰ ਉਹ ਜੋ ਬਾਅਦ ਦਾ ਸੁਭਾਅ ਪੱਕ ਚੁੱਕਾ ਸੀ, ਫੇਰ ਜਾਗ ਪੈਂਦਾ ਹੈ। ਪਰ ਗੁਰੂ ਜੀ ਦੀਨ ਦਿਆਲ ਹਨ, ਉਹਨਾਂ ਨੇ ਮੈਨੂੰ ਅਣਅਧਿਕਾਰੀ ਜਾਣ ਕੇ ਵੀ ਦੁਰਕਾਰਿਆ ਨਹੀਂ, ਆਪ ਦੇ ਲੜ ਲਾ ਦਿੱਤਾ। ਮੇਰੀ ਬੇਨਤੀ ਹੁਣ ਇਹ ਹੈ ਕਿ ਮੈਨੂੰ ਆਪਣੇ ਅੰਦਰ ਇੱਕ ਸੱਖਣਾਪਨ ਦਿਸਦਾ ਹੈ, ਇਹ ਕਿਵੇਂ ਵੀ ਨਹੀਂ ਭਰਦਾ ਔਰ ਮੈਨੂੰ ਬੇਚੈਨ ਕਰਦਾ ਹੈ। ਆਪ ਦੀ ਆਗਿਆ ਅਨੁਸਾਰ ਮੈਂ ਖਾਣਾ ਪੀਣਾ, ਉੱਠਣਾ ਬੈਠਣਾ, ਸੌਣਾ ਜਾਗਣਾ ਸਭ ਕੰਮ ਸੰਜਮ ਦੇ ਕਰ ਲਏ ਹਨ। ਮੈਂ ਹਰ ਗੱਲ ਦਾ ਗੁਣ ਤੇ ਪ੍ਰਯੋਜਨ ਵਿਚਾਰ ਕੇ ਵਰਤੋਂ ਕਰਦਾ ਹਾਂ। ਅੱਗੇ ਵਾਂਗੂ ਅੰਨ੍ਹੇਵਾਹ ਅੰਦਰ ਹੋਰਲੀ ਨਹੀਂ ਮਚਾਈ ਰੱਖਦਾ। ਭੁੱਖ ਲੱਗੇ ਤਾਂ ਮੈਂ ਐਸ਼ ਕਰਨ ਦਾ ਸਮਾਂ ਨਹੀਂ ਸਮਝਦਾ, ਪਰ ਇਹ ਕਿ ਇਸ ਸਰੀਰ ਨੂੰ ਪਾਲਣ ਦੀ ਲੋੜ ਹੈ, ਤਦ ਸਾਦਾ ਤੇ ਸੁਥਰਾ ਭੋਜਨ ਭੁੱਖ ਤੋਂ ਰਤਾ ਘੱਟ ਖਾ ਕੇ ਸੁੱਖ ਪਾਉਂਦਾ ਹਾਂ। ਇਸੀ ਤਰ੍ਹਾਂ ਹਰ ਗੱਲ ਦੀ ਵਿਚਾਰ ਕਰਕੇ ਸੰਜਮ ਦੀ ਤੋਰ ਤੇ ਮੈਨੂੰ ਸੁਖੀ ਕਰ ਦਿੱਤਾ ਹੈ। ਕੁੜ੍ਹਨਾ, ਸੜਨਾ, ਧੁਖਣਾ, ਛਿੱਥੇ ਹੋਣਾ, ਖਿਝਣਾ, ਲੜ ਪੈਣਾ, ਇਹ ਪਾਪ ਵੀ ਮਿਟ ਗਏ ਹਨ। ਨਾ ਹੁਣ ਕਦੀ ਅਣਪਾਚਾ ਹੁੰਦਾ ਹੈ, ਨਾ ਕਾਲਜਾ ਸੜਦਾ ਹੈ, ਨਾ ਖਰਚ ਬਹੁਤਾ ਹੋਣ ਕਰਕੇ ਆਮਦਨੋਂ ਵਧਦਾ ਹੈ, ਨਾ ਮੈਂ ਹੋਰਨਾਂ ਨੂੰ ਸੁਖੀ ਵੇਖ ਕੇ ਧੁਖਦਾ ਹਾਂ, ਨਾ ਮੇਰੀ ਕੋਈ ਲੋੜ ਰੁਕਦੀ ਹੈ, ਨਾ ਮੈਂ ਛਿੱਥਾ ਹੁੰਦਾ ਹਾਂ, ਨਾ ਤੰਗੀ ਪੈਂਦੀ ਹੈ, ਨਾ ਕਿਸੇ ਨਾਲ ਖਿਝਦਾ ਹਾਂ, ਨਾ ਵੇਹਲ ਲੱਗਦੀ ਹੈ, ਨਾ ਗੱਪਾਂ, ਠੱਠੇ, ਟਿੱਚਰਾਂ, ਵਾਦ ਕਰਦਾ ਹਾਂ, ਨਾ ਲੜਾਈ ਹੁੰਦੀ ਹੈ। ਉਹ ਜੋ ਤੁਸਾਂ ਕਿਹਾ ਸੀ ਕਿ ਹਰ ਬਾਤ ਦਾ ਪ੍ਰਯੋਜਨ ਵਿਚਾਰੀਏ, ਉਸ ਨੇ ਬਹੁਤ ਠੰਡ ਪਾ ਦਿੱਤੀ ਹੈ। ਪਰ ਹੁਣ ਜਦ ਮੈਂ ਵਿਹਲਾ ਹੁੰਦਾ ਹਾਂ, ਸੌਣ ਲੱਗਦਾ ਹਾਂ, ਜਾਗਦਾ ਹਾਂ, ਮੇਰੇ ਅੰਦਰ ਇੱਕ ਸੱਖਣਾਪਨ ਹੁੰਦਾ ਹੈ ਔਰ ਉਹ ਬੇਚੈਨ ਕਰਦਾ ਹੈ। ਕਿਰਪਾ ਕਰਕੇ ਇਸ ਦਾ ਉਧਾਰ ਕਰੋ। ਭਾਈ ਜੀ: ਇਸ ਦਾ ਅਰਥ ਇਹ ਹੈ ਕਿ ਤੁਹਾਡੇ ਅੰਦਰ ਸੰਜਮ ਆ ਗਿਆ ਹੈ ਔਰ ਸੰਜਮ ਆ ਜਾਣ ਨੇ ਮਨ ਦੀਆਂ ਅੱਡੋ-ਅੱਡ ਤਾਕਤਾਂ ਨੂੰ ਥਾਂ ਟਿਕਾਣੇ ਬਿਠਾ ਦਿੱਤਾ ਹੈ। ਹੁਣ ਕੋਈ ਤਾਕਤ ਕਿਸੇ ਹੋਰ ਤਾਕਤ ਵਿੱਚ ਦਖਲ ਨਹੀਂ ਦਿੰਦੀ। ਆਪੋ ਆਪਣੇ ਥਾਂ ਸਿਰ ਸਭਨਾਂ ਦੇ ਬੈਠਣ ਨੇ ਜਿੱਥੇ ਰੌਲਾ ਸੀ, ਉੱਥੇ ਕ੍ਰਮ ਪੈਦਾ ਕਰਕੇ ਸਫਾਈ ਦੀ ਸ਼ਕਲ ਬੰਨ੍ਹ ਦਿੱਤੀ ਹੈ।
ਇਹ ਸਤਿਗੁਰਾਂ ਦੇ ਦਰਸ਼ਨਾਂ ਦਾ ਪ੍ਰਤਾਪ ਹੈ। ਜਦ ਸੰਜਮ ਵਰਤਿਆ ਤਦ ਮਨ ਵਿੱਚ ਸਫਾਈ ਪੈਦਾ ਹੁੰਦੀ ਹੈ। ਆਤਮਾ ਦੀਆਂ ਤਾਕਤਾਂ ਦਾ ਜੋ ਪ੍ਰਤੀਬਿੰਬ ਮਨ ਪਰ ਪੈਂਦਾ ਹੈ, ਉਹ ਵਧੀਕ ਸਾਫ਼ ਪੈਣ ਲੱਗ ਜਾਂਦਾ ਹੈ। ਇਸ ਕਰਕੇ ਬੁੱਧੀ ਸਾਫ਼ ਵਿਚਾਰ ਕਰਨ ਲੱਗ ਜਾਂਦੀ ਹੈ। ਪਰ ਤੁਸਾਂ ਆਪਣੇ ਅੰਦਰ ਨਾਸਤਕਪਣੇ ਨਾਲ ਇੱਕ ਖਾਸ ਹਨੇਰਾ ਪੈਦਾ ਕੀਤਾ ਹੋਇਆ ਹੈ। ਇਸ ਥਾਂ ਉੱਤੇ ਆਤਮਾ ਦਾ ਝਲਕਾ ਵੱਜਦਾ ਹੈ ਔਰ ਦਿਸਦਾ ਕੁਝ ਨਹੀਂ। ਉੱਥੇ ਤੁਹਾਨੂੰ ਸੱਖਣਾਪਨ ਨਹੀਂ ਹੈ। ਇਹ ਇੱਕ ਤਰ੍ਹਾਂ ਲੱਗਦਾ ਹੈ ਕਿ ਇਹ ਸੱਖਣਾਪਨ ਦੀ ਸੁੰਝ ਹੈ ਜੋ ਤੁਸਾਂ ਆਪਣੇ ਅੰਦਰ ਵਰਤਾਈ ਹੈ। ਟੇਸਾ, ਇਹ ਮੇਰੀ ਸਮਝ ਵਿੱਚ ਨਹੀਂ ਆ ਰਿਹਾ। ਭਾਈ ਜੀ, ਅੱਛਾ, ਇਸ ਗੱਲ ਦੀ ਹੋਰ ਤਰ੍ਹਾਂ ਵਿਚਾਰ ਕਰੀਏ। ਜੇ ਤੁਸੀਂ ਕਿਸੇ ਰਾਹ ਜਾਂਦੇ ਆਦਮੀ ਨੂੰ ਐਵੇਂ ਉੱਠ ਕੇ ਚਪੇੜ ਮਾਰੋ ਤਦ ਕੀ ਉਹ ਦੁਖੀ ਹੋਊ ਕਿ ਨਹੀਂ? ਟੇਸਾ, ਹੋਊ। ਭਾਈ ਜੀ, ਭਲਾ ਤੁਹਾਡੇ ਮਨ ਵਿੱਚ ਕੁਛ ਬੇਚੈਨੀ, ਉਦਾਸੀ ਜਾਂ ਰੰਜ ਜਿਹਾ ਵੀ ਆਪਣੇ ਕਰਤੱਬ ਤੋਂ ਆਊ ਕਿ ਨਹੀਂ? ਟੇਸਾ, ਜੀਅ ਨੂੰ ਕੁਛ ਹੋ ਤੇ ਪੈਂਦਾ ਹੈ। ਭਾਈ ਜੀ, ਜੋ ਕਿਸੇ ਓਪਰੇ ਰਾਹ ਜਾਂਦੇ ਦੁਖੀ ਦਰਦਮੰਦ ਲੋੜ ਮਾਰੇ ਨੂੰ ਬਿਨਾਂ ਤੁਸੀਂ ਕਿਸੇ ਪ੍ਰਯੋਜਨ ਦੇ ਕੁਝ ਸਹਾਇਤਾ ਦਿਓ ਤਦ ਉਹ ਪ੍ਰਸੰਨ ਹੁੰਦਾ ਹੈ ਕਿ ਨਹੀਂ? ਟੇਸਾ, ਜੀ ਹਾਂ। ਭਾਈ ਜੀ, ਤੁਸੀਂ ਖੁਸ਼ ਹੁੰਦੇ ਹੋ ਕਿ ਨਹੀਂ? ਟੇਸਾ, ਜੀ ਖੁਸ਼ ਹੋਈਦਾ ਹੈ। ਭਾਈ ਜੀ, ਜੇ ਉਸੇ ਖੁਸ਼ੀ ਦੇ ਵੇਲੇ ਹੋਰ ਉਹੋ ਜਿਹਾ ਸਮਾਂ ਮਿਲੇ ਤਦ ਤੁਹਾਡਾ ਜੀਅ ਉਛਲਦਾ ਹੈ ਕਿ ਨਹੀਂ ਕਿ ਇਸ ਨੂੰ ਵੀ ਕੁਛ ਦਿਆਂ? ਟੇਸਾ, ਜੀ ਹਾਂ। ਭਾਈ ਜੀ, ਉਸ ਨੂੰ ਕੁਛ ਦੇ ਕੇ ਅਜੇ ਵਧੀ ਹੋਈ ਖੁਸ਼ੀ ਵਿੱਚ ਹੀ ਹੋਵੋ ਕਿ ਤੁਹਾਡੇ ਪਾਸੋਂ ਕੋਈ ਬਾਲ ਹੀਰਾ ਲੈ ਕੇ ਲੰਘੇ, ਤਦ ਤੁਹਾਡੇ ਜੀਅ ਵਿੱਚ ਉਸ ਨੂੰ ਧੱਕਾ ਮਾਰ ਕੇ ਹੀਰਾ ਖੋਹ ਲੈਣ ਦੀ ਇੱਛਾ ਉਪਜੇ, ਪਰ ਉਸੇ ਵੇਲੇ ਜੀਅ ਕਹੇ ਨਹੀਂ ਐਸਾ ਨਹੀਂ ਕਰਨਾ, ਔਰ ਜੀਅ ਹੀ ਤੁਹਾਨੂੰ ਰੋਕ ਲਵੇ, ਤਦ ਪਲ ਮਗਰੋਂ ਇੱਕ ਖੁਸ਼ੀ ਹੁੰਦੀ ਹੈ ਕਿ ਨਹੀਂ? ਔਰ ਉਸ ਖੁਸ਼ੀ ਤੋਂ ਫਿਰ ਇਸੇ ਤਰ੍ਹਾਂ ਦੇ ਵੇਲੇ ਰੁਕਣ ਦਾ ਤੇ ਲੋੜਵੰਦ ਦੇ ਵੇਲੇ ਦਇਆ ਕਰਨ ਦਾ ਚਾਅ ਵੱਧਦਾ ਹੈ ਕਿ ਨਹੀਂ? ਟੇਸਾ, ਠੀਕ ਕਿਹਾ ਹੈ ਆਪ ਨੇ। ਇਹ ਸਾਰਾ ਕੁਝ ਵਿਚਾਰ ਨਹੀਂ ਹੈ, ਪਰ ਇੱਕ ਤਰ੍ਹਾਂ ਦਾ ਉੱਦਮ, ਹਰਖ, ਦਇਆ, ਵਿਚਾਰ, ਬੀਰਤਾ ਦਾ ਮਿਲਵਾਂ ਜਿਹਾ ਭਾਵ ਹੈ, ਪਰ ਤੁਸੀਂ ਅਜੇ ਸਮਝ ਨਹੀਂ ਸਕਦੇ। ਇਹ ਤਾਕਤ ਨਿਰਾ ਮਨ ਦਾ ਭਾਵ ਜਾਂ ਵਿਕਾਰ ਨਹੀਂ, ਇਹ ਆਤਮਾ ਦਾ ਆਪਣਾ ਸੁਭਾਅ ਜਾਂ ਉਸ ਦੇ ਸਰੂਪ ਦਾ ਕਿਸੇ ਤਰੀਕੇ ਤੇ ਇੱਕ ਲੱਛਣ ਹੈ। ਇਸ ਨੂੰ ਸ੍ਰੀ ਗੁਰੂ ਜੀ ਉਮਾਹ ਆਖਦੇ ਹਨ। ਜੇਕਰ ਉਮਾਹ ਮਨ ਦਾ ਇੱਕ ਵਿਕਾਰ ਹੁੰਦਾ ਤਦ ਬ੍ਰਹਮ ਗਿਆਨੀ ਵਿੱਚ ਇਸ ਦਾ ਅਭਾਵ ਹੁੰਦਾ, ਕਿਉਂਕਿ ਬ੍ਰਹਮ ਗਿਆਨੀ ਸਾਰੇ ਸਰੀਰ ਤੇ ਮਨ ਦੇ ਵਿਕਾਰਾਂ ਜਾਂ ਭਾਵਾਂ ਤੋਂ ਅਤੀਤ ਹੁੰਦਾ ਹੈ। ਟੇਸਾ, ਉਮਾਹ ਨਿਰੀ ਖੁਸ਼ੀ ਨੂੰ ਨਹੀਂ ਆਖਦੇ? ਭਾਈ ਜੀ, ਨਹੀਂ, ਜਿਕੂੰ ਦਇਆ ਕੇਵਲ ਤਰਸ ਦੇ ਭਾਵ ਨੂੰ ਆਖਦੇ ਹਨ, ਪਰ ਦਇਆ ਤਰਸ ਦੇ ਭਾਵ ਤੇ ਖੁਦੀ ਦੇ ਦੁੱਖ ਹਰਨ ਦੇ ਉੱਦਮ ਤੇ ਦੁੱਖ ਹਰ ਦੇਣ ਦੇ ਕੰਮ ਸਾਰੇ ਨੂੰ ਆਖਦੇ ਹਨ। ਇਸੇ ਤਰ੍ਹਾਂ ਖੁਸ਼ੀ ਉਮਾਹ ਦਾ ਇੱਕ ਅੰਗ ਹੈ। ਉਹ ਕੇਵਲ ਇੱਕ ਮਨ ਦੀ ਪ੍ਰਤੀਤੀ ਮਾਤਰ ਹੈ, ਪਰ ਉਮਾਹ ਆਤਮਾ ਦਾ ਸੁਭਾਅ ਹੈ, ਜੋ ਸੁਭਾਅ ਕਿ ਮਨ ਨੂੰ ਯਥਾਰਥ ਸਮਝੀ ਗੱਲ ਦੇ ਕਰਨ ਦੀ ਹਿੰਮਤ ਤੇ ਉਸ ਦੀ ਖੁਸ਼ੀ ਅਤੇ ਅਯਥਾਰਥ ਜਾਣੀ ਗੱਲ ਤੋਂ ਰੋਕਣ ਦੀ ਹਿੰਮਤ ਤੇ ਉਸ ਦੀ ਖੁਸ਼ੀ ਦਿੰਦਾ ਹੈ। ਇਹ ਖੁਸ਼ੀ ਮਨੋਵਿਕਾਰ ਖੁਸ਼ੀ ਨਹੀਂ, ਪਰ ਆਤਮਾ ਦੇ ਆਨੰਦ ਸਰੂਪ ਦਾ ਮਨ ਪੁਰ ਪ੍ਰਤੀਬਿੰਬ ਹੈ। ਇਹ ਜ਼ੋਰ ਤੇ ਵਿਚਾਰ ਦਾ ਕੰਮ ਨਹੀਂ, ਪਰ ਜਿਕੂੰ ਗੁਲਾਬ ਖਿੜੇ ਵਿੱਚੋਂ ਖੁਸ਼ਬੂ ਸੁੱਤੇ ਦਾਨ ਪਈ ਹੁੰਦੀ ਹੈ, ਤਿਵੇਂ ਬ੍ਰਹਮ ਗਿਆਨੀ ਤੋਂ ਭਲਾ ਆਪੇ ਪਿਆ ਹੁੰਦਾ ਹੈ। ਉਹ ਉਸ ਦਾ ਉਮਾਹ ਸੁਭਾਅ ਹੈ। ਜਿਵੇਂ ਚਸ਼ਮੇ ਦਾ ਜਲ ਦਾਨ ਰੂਪ ਸੁੱਤੇ ਸਿੱਧ ਹੈ, ਲੋਕ ਆਖਦੇ ਵੀ ਇਹੋ ਹਨ, ਇਹ ਜਲ ਉਮਾਹੂ ਨਿਕਲ ਰਿਹਾ ਹੈ। ਮੈਂ ਇਸ ਨੂੰ ਚੰਗੀ ਤਰ੍ਹਾਂ ਵਰਣਨ ਨਹੀਂ ਕਰ ਸਕਦਾ। ਇਹ ਸਮਝ ਵਿੱਚ ਅਵਸਥਾ ਸਿਰ ਜਾ ਕੇ ਆਪ ਹੀ ਆ ਜਾਂਦਾ ਹੈ। ਟੇਸਾ, ਮੈਂ ਤਾਂ ਸੁਣਿਆ ਹੈ ਕਿ ਬ੍ਰਹਮ ਗਿਆਨੀ ਵਿੱਚ ਉਮਾਹ ਆਦਿਕ ਕੱਖ ਨਹੀਂ ਰਹਿੰਦਾ, ਉਹ ਤਾਂ ਬਸ ਜੋ ਕੁਝ ਕਿਹਾ ਜਾਏ ਉਸ ਤੋਂ ਖਾਲੀ ਹੁੰਦਾ ਹੈ। ਭਾਈ ਜੀ, ਠੀਕ ਹੈ, ਬ੍ਰਹਮ ਗਿਆਨੀ ਇਉਂ ਹੀ ਹੁੰਦਾ ਹੈ ਕਿ ਇਹ ਠੀਕ ਨਹੀਂ ਹੈ ਜਾਂ ਇਹ ਮਿੱਥਿਆ ਹੈ, ਇਸ ਦਾ ਤਿਆਗ ਨਹੀਂ ਨਹੀਂ ਕਰਦੇ ਉਹ ਸਾਰੀ ਉਸ ਤੋਂ ਜੋ ਸੱਚਮੁੱਚ ਨਹੀਂ ਹੈ ਪਰ ਭਾਸਦੀ ਹੈ ਨਿਕਲ ਜਾਂਦੇ ਹਨ। ਪਰ ਨਹੀਂ ਨਹੀਂ ਕਰਨ ਦਾ ਮਤਲਬ ਇਹ ਹੁੰਦਾ ਹੈ ਕਿ ਸੰਜਮ ਨਾ ਰਹਿਣ ਤੇ ਜੋ ਭਾਵ ਮਨ ਦੇ ਵਿਕਾਰਾਂ ਤੋਂ ਪੈਦਾ ਹੋਏ ਹਨ ਔਰ ਝੂਠੇ ਹਨ, ਉਹਨਾਂ ਤੋਂ ਮਨ ਨਿਕਲ ਜਾਵੇ ਔਰ ਇਹ ਸਾਰਾ ਕੰਮ ਸੰਜਮ ਨਾਲ ਹੋ ਜਾਂਦਾ ਹੈ। ਪਰ ਕਈ ਵਾਰ ਗਿਆਨ ਦੇ ਢੂੰਢਾਊ ਨਾ ਫਨਾ ਕਰਦੇ ਮਨ ਦੇ ਵਿਕਾਰਾਂ ਵਿੱਚ ਆਤਮ ਸੁਭਾਅ ਦੇ ਪ੍ਰਤੀਬਿੰਬ ਨੂੰ ਵੀ ਨਾ ਨਾ ਕਰਦੇ ਧੋਖਾ ਖਾ ਜਾਂਦੇ ਹਨ ਔਰ ਉਹਨਾਂ ਦੇ ਅੰਦਰ ਆਸਤਕ ਹੁੰਦਿਆਂ ਨਾਸਤਕਤਾ ਆ ਜਾਂਦੀ ਹੈ। ਇਹ ਟਪਲਾ ਉਹਨਾਂ ਨੂੰ ਲੱਗਦਾ ਹੈ ਜਿਨ੍ਹਾਂ ਨੂੰ ਨਖੇਦੀ ਪੱਖ ਦੇ ਗਿਆਨੀ ਕਹਿੰਦੇ ਹਨ, ਜੋ ਮਿੱਥਿਆ ਨੂੰ ਨਹੀਂ ਨਹੀਂ ਕਰਦੇ ਗਿਆਨ ਪਾਉਂਦੇ ਹਨ। ਇੱਕ ਹੋਰ ਹਨ ਜਿਨ੍ਹਾਂ ਨੂੰ ਵਿਧੀ ਪੱਖ ਦਾ ਗਿਆਨੀ ਕਹਿੰਦੇ ਹਨ, ਉਹ ਯਥਾਰਥ ਨੂੰ ਹੈ ਹੈ ਕਰਦੇ ਗਿਆਨ ਪਾਉਂਦੇ ਹਨ। ਪਰ ਸ੍ਰੀ ਗੁਰੂ ਜੀ ਮਿੱਥਿਆ ਦੇ ਤਿਆਗ ਵਾਸਤੇ ਨਖੇਦੀ ਤਰੀਕਾ ਵਰਤ ਕੇ ਆਖਦੇ ਹਨ, ਮਿੱਥਿਆ ਤਨ ਨਹੀਂ ਪਰ ਉਪਕਾਰਾ, ਤੇ ਯਥਾਰਥ ਦੇ ਗ੍ਰਹਿਣ ਵਾਸਤੇ ਵਿਧੀ ਤਰੀਕੇ ਨੂੰ ਵਰਤਦੇ ਤੇ ਆਖਦੇ ਹਨ, ਬ੍ਰਹਮ ਗਿਆਨੀ ਪਰਉਪਕਾਰ ਉਮਾਹਾ। ਜੋ ਮਨ ਦੀਆਂ ਵਹਿਦਤਾਂ ਖੋਟੀਆਂ ਹਨ, ਤਿਆਗਣੇ ਯੋਗ ਹਨ, ਜਾਂ ਮਨ ਦੀ ਪਕੜ ਦੀਆਂ ਖਰੀਆਂ ਤਾਂਘਾਂ ਵੀ ਹਨ, ਉਹ ਵੀ ਗਿਆਨੀ ਤਿਆਗਣੇ ਯੋਗ ਕਹਿੰਦੇ ਹਨ। ਪਰ ਇੱਥੇ ਇਹ ਟਪਲੇ ਵਾਲੀ ਗੱਲ ਹੈ ਕਿ ਆਤਮਾ ਦੇ ਅਸਲੀ ਸੁਭਾਅ ਦੇ ਜੋ ਪ੍ਰਤੀਬਿੰਬ ਮਨ ਪਰ ਪੈਂਦੇ ਹਨ, ਉਹਨਾਂ ਸੁਭਾਵਾਂ ਨੂੰ ਵੀ ਮਿੱਥਿਆ ਸਮਝ ਲੈਂਦੇ ਹਨ।
ਟੇਸਾ, ਮੈਂ ਇੱਕ ਦਿਨ ਕਥਾ ਵਿੱਚ ਇੱਕ ਪੰਡਤ ਤੋਂ ਬ੍ਰਹਮ ਗਿਆਨੀ ਦਾ ਲੱਛਣ ਇਹ ਸੁਣਿਆ ਸੀ ਕਿ ਜਿਸ ਦੇ ਸਾਹਮਣੇ ਮਨੁੱਖ ਦੀ ਹੱਤਿਆ ਹੋ ਜਾਵੇ ਜਾਂ ਬ੍ਰਹਮ ਲੋਕ ਦਾ ਦਾਨ ਹੋ ਜਾਵੇ ਤੇ ਉਹ ਅਫੁਰ ਰਹੇ, ਉਹ ਬ੍ਰਹਮ ਗਿਆਨੀ ਹੈ। ਭਾਈ ਜੀ, ਵਗਦੇ ਦਰਿਆ ਤੇ ਖੜ੍ਹੇ ਬ੍ਰਿਛ, ਸ਼ੁਦਾਈ, ਅੱਤ ਮੂਰਖ ਤੇ ਮੁਰਸ਼ਿਦ ਆਦਮੀ ਦੇ ਸਾਹਮਣੇ ਇਹ ਦੋਵੇਂ ਕੰਮ ਹੋਣ ਪਰ ਉਹ ਰਤਾ ਨਹੀਂ ਹਿਲਦੇ, ਅਫੁਰ ਰਹਿੰਦੇ ਹਨ, ਤਦ ਕੀ ਦਰਿਆ ਤੇ ਬ੍ਰਿਛ, ਮੂਰਖ ਤੇ ਮੁਰਸ਼ਿਦ ਮਨੁੱਖ ਬ੍ਰਹਮ ਗਿਆਨੀ ਹਨ? ਟੇਸਾ, ਨਹੀਂ ਜੀ। ਭਾਈ ਜੀ, ਫਿਰ ਇਹੋ ਤਾਂ ਗੱਲ ਹੈ ਕਿ ਜਿੱਥੋਂ ਟਪਲਾ ਲੱਗਦਾ ਹੈ। ਜੋ ਵਾਰਤਾ ਤੁਸਾਂ ਕਹੀ ਹੈ ਉਸ ਦਾ ਇੰਨਾ ਅਰਥ ਹੈ ਕਿ ਬ੍ਰਹਮ ਗਿਆਨੀ ਦਾ ਮਨ ਅਡੋਲ ਹੁੰਦਾ ਹੈ, ਅਸੰਜਮੀ ਅਧੀਰ ਜੀ ਲੋਕਾਂ ਵਾਂਗ ਡੋਲਦਾ ਨਹੀਂ ਹੈ ਤੇ ਦੂਜੇ ਅਰਥਾਂ ਵਿੱਚ ਬ੍ਰਹਮ ਗਿਆਨੀ ਦੀ ਮੱਤ ਉਸ ਦੇ ਮਨ ਦੇ ਵੱਸ ਵਿੱਚ ਨਹੀਂ ਹੁੰਦੀ, ਉਸ ਨੂੰ ਹਰਖ ਤੇ ਸੋਗ ਨਹੀਂ ਹੁੰਦਾ। ਪਰ ਇਸ ਦਾ ਇਹ ਅਰਥ ਨਹੀਂ ਕਿ ਉਸ ਦੇ ਆਤਮਾ ਦਾ ਹਰਖ ਸਰੂਪ ਜਾਂ ਆਨੰਦ ਸਰੂਪ ਨਸ਼ਟ ਹੋ ਜਾਂਦਾ ਹੈ। ਜੇ ਇਹ ਹੋ ਗਿਆ ਤਦ ਆਤਮਾ ਕਾਹਦਾ? ਹਾਂ, ਬ੍ਰਹਮ ਗਿਆਨੀ ਘਬਰਾਉਂਦਾ ਨਹੀਂ, ਅਣਜਾਣਾਂ ਵਾਂਗੂ ਹਰਖ ਤੇ ਸ਼ੋਕ ਵਿੱਚ ਰੁੜ੍ਹਦਾ ਨਹੀਂ, ਪਰ ਇਸ ਤਰ੍ਹਾਂ ਅਡੋਲ ਹੁੰਦਿਆਂ ਬ੍ਰਹਮ ਗਿਆਨੀ ਕਦੇ ਹੱਤਿਆ ਨਹੀਂ ਕਰਦਾ ਔਰ ਕਦੇ ਦਾਨ ਨੂੰ ਬੁਰਾ ਨਹੀਂ ਜਾਣਦਾ। ਦਾਨ ਕਰਨ ਵਿੱਚ ਤੇ ਹੱਤਿਆ ਤੋਂ ਰੁਕੇ ਰਹਿਣ ਵਿੱਚ ਉਸ ਨੂੰ ਉਸ ਦਾ ਆਤਮ ਸੁਭਾਅ ਦ੍ਰਿੜ ਕਰਦਾ ਹੈ। ਉਸ ਸੁਭਾਅ ਨੂੰ ਗੁਰੂ ਜੀ ਉਮਾਹ ਕਹਿੰਦੇ ਹਨ ਤੇ ਆਮ ਲੋਕ ਉਤਸ਼ਾਹ ਆਖਦੇ ਹਨ। ਜਦ ਇਸ ਦਾ ਪ੍ਰਤੀਬਿੰਬ ਮਨ ਪਰ ਪੈਂਦਾ ਹੈ ਤਦ ਉੱਥੇ ਇਸ ਦੇ ਇਤਨੇ ਰੰਗ ਪ੍ਰਤੀਤ ਦਿੰਦੇ ਹਨ: ਖੁਸ਼ੀ, ਉੱਦਮ, ਮਿਹਨਤ, ਖਿਮਾ, ਝੱਲਣ ਤੇ ਦ੍ਰਿੜਤਾ। ਇਹ ਜਿਸ ਸ਼ੈ ਦਾ ਮੈਂ ਹਾਲ ਕਿਹਾ ਹੈ, ਜਿਸ ਦਾ ਹੋਣਾ ਗੁਰੂ ਜੀ ਨੇ ਬ੍ਰਹਮ ਗਿਆਨੀ ਵਿੱਚ ਕਿਹਾ ਹੈ ਕਿ ਨਿਰੋਲ ਆਤਮਾ ਦੇ ਸਹਿ ਸੁਭਾਅ ਵਿੱਚ ਖੇਡਦਾ ਹੈ, ਤੁਹਾਡੇ ਮਨ ਪੁਰ ਜਦ ਝਲਕਾ ਮਾਰਦਾ ਹੈ ਤਦ ਅੱਗੇ ਇੱਕ ਹਨੇਰੇ ਪਰ ਪੈਂਦਾ ਹੈ ਔਰ ਤੁਹਾਨੂੰ ਅੰਦਰ ਇੱਕ ਸੱਖਣਾਪਨ ਦੀਂਹਦਾ ਹੈ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।